ਬਟਾਲਾ ਦੀ ਪੌਸ਼ ਕਲੋਨੀ ਚ ਆਏ ਦਿਨ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਆਪਣੇ ਪਤੀ ਤੇ ਦੋ ਭਈਆਂ ਨਾਲ ਰਹਿੰਦੀ ਏਕਤਾ ਵੱਲੋਂ ਭੇਦ ਭਰੇ ਹਾਲਾਤਾਂ 'ਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ। ਦੱਸਿਆ ਜਾ ਰਿਹਾ ਹੈ ਘਟਨਾ ਸਮੇਂ ਪਤੀ ਘਰ 'ਚ ਮੌਜੂਦ ਨਹੀਂ ਸੀ। ਮੌਕੇ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਹਿਲਾ ਦੀ ਘਰ 'ਚੋਂ ਲਾਸ਼ ਪੱਖੇ ਨਾਲ ਲਟਕਦੀ ਮਿਲੀ ਹੈ ਤੇ ਦੱਸਿਆ ਕਿ ਬੱਚਿਆਂ ਨੇ ਜਦ ਆਪਣੀ ਮਾਂ ਨੂੰ ਇਸ ਹਾਲਤ 'ਚ ਦੇਖਿਆ ਤਾਂ ਘਰ ਦੀ ਛੱਤ ਤੇ ਚੜ੍ਹ ਕੇ ਗੁਆਂਢੀਆਂ ਨੂੰ ਬੁਲਾਇਆ ਤਾਂ ਮ੍ਰਿਤਕਾ ਦੇ ਪਤੀ ਨੂੰ ਸੂਚਿਤ ਕੀਤਾ ਗਿਆ। ਜਾਣਕਾਰੀ ਮੁਤਾਬਕ ਪਤੀ ਨੇ ਹੀ ਪਤਨੀ ਦੀ ਲਾਸ਼ ਨੂੰ ਪੱਖੇ ਤੋਂ ਉਤਾਰਿਆ।
ਏਕਤਾ ਵਾ ਕੁੜੀ, ਵਾਈਫ ਆਫ ਨਿਤਿਸ਼ ਕੁਮਾਰ, ਆਪਣਾ ਸੂਰੀਆ ਇਨਕਲੇਵ 'ਚ ਰਹਿੰਦੇ ਨੇ। ਇਹਨਾਂ ਦੇ ਆਪਣਾ ਫੋਨ ਆਇਆ ਸੀ ਸਾਨੂੰ ਆਪਣਾ ਉੱਤੋਂ ਚੰਡੀਗੜ੍ਹੋਂ ਵੀ ਇਹਨੇ ਕੁੜੀ ਨੇ ਫਾਹਾ ਲਿਆ, ਆਪਣਾ ਇੱਕ ਸੌ ਬਾਰਾਂ ਤੋਂ ਕੰਪਲੇਂਟ ਕੀਤੀ ਹੋਣੀ ਇੱਥੋਂ ਕਿਸੇ ਨੇ। ਅਤੇ ਆਪਾਂ ਆ ਕੇ ਵੇਖਿਆ, ਮੇਰੇ ਆਉਂਦਿਆਂ ਨੂੰ ਪਹਿਲਾਂ ਇਹਨੇ ਜਿਹੜੀ ਡੈੱਡ ਬੋਡੀ ਸੀ ਪੱਖੇ ਨਾਲ ਲਟਕਦੀ ਲਾ ਲਈ ਸੀਗੀ। ਅਤੇ ਹੁਣ ਇਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋਈ ਆ, ਅਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ। ਪੋਸਟਮਾਰਟਮ ਤੋਂ ਬਾਅਦ ਪੋਸਟਮਾਰਟਮ ਕਰਾਉਣ ਲੱਗੇ ਹਾਂ।
ਇਹ ਇਹਦੇ ਹੈ।
ਬੱਚਿਆਂ ਨੇ ਕਿਹਾ ਵਾ ਵੀ ਸਾਨੂੰ ਕਮਰੇ ਦੇ ਵਿੱਚ ਡੱਕ ਕੇ ਮੰਮਾ ਨੇ ਅਤੇ ਆਪ ਜਾ ਕੇ ਅਤੇ ਫਾਹਾ ਲੈ ਲਿਆ। ਅਸੀਂ ਕਹਿੰਦੇ ਸੀ ਕਿ ਇੰਨੀ ਗੱਲ ਮੰਮਾ ਨਾ ਲਓ, ਨਾ ਲਓ, ਅਤੇ ਇੰਨੀ ਗੱਲ ਕਹੀ ਹੈ। ਬਾਕੀ ਤਫਤੀਸ਼ 'ਚ ਆਂਢੀਆਂ ਗੁਆਂਢੀਆਂ ਤੋਂ ਆਪਣੀ ਤਫਤੀਸ਼ ਦੇ ਵਿੱਚ ਸਾਰੀ ਬਰੀਕੀ ਨਾਲ ਜਾਂ ਜਾਂਚ ਕਰਕੇ ਅਤੇ ਪਤਾ ਲੱਗਾ ਗਿਆ।
ਪਤੀ ਨੇ ਦੱਸਿਆ ਕੁਝ ਤੁਹਾਡੇ?
ਪਤੀ ਨੇ ਤਾਂ ਦੱਸਿਆ ਸੀਗਾ ਮੇਰੇ ਸਹੁਰਿਆਂ ਨਾਲ ਅਣਬਣ ਹੈਗੀ ਸੀ ਮਾੜੀ ਮੋਟੀ, ਮੇਰੀ ਘਰ ਦੀ ਦੀ ਮੇਰੀ, ਅਤੇ ਬੋਲਚਾਲ ਘੱਟ ਸੀ ਉਹਨਾਂ ਨਾਲ। ਰਾਤੀ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ ਅਤੇ ਬਟ ਗੱਲ ਕਰਦੇ ਨਹੀਂ ਸੀ। ਉਹ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ, ਆ ਰਹੇ ਨੇ ਉਹ। ਉਹਨਾਂ ਨੇ ਆਣ ਕੇ ਇਹੋ ਦੱਸਿਆ ਵੀ ਆਪਾਂ ਵੇਖਿਆ ਤਾਂ ਗੇਟ ਬਾਹਰੋਂ ਬੰਦ ਸੀਗਾ, ਗੇਟ ਖੋਲ੍ਹ ਕੇ ਜਾ ਕੇ ਵੇਖਿਆ ਵੀ ਉਹਨੇ ਫਾਹਾ ਲਿਆ ਤਾਂ ਅੰਦਰ ਲਮਕੀ ਪਈ ਆ।
ਠੀਕ।
ਕਾਰਵਾਈ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜਾਂ ਆਪਣਾ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਇਹਦੇ
ਪੇਕੇ ਪਰਿਵਾਰ ਨੂੰ ਉਡੀਕੇ ਜਾਏ। ਨਹੀਂ, ਡੱਕੇ ਬਾਹਰੋਂ ਤਾਲਾ ਨਹੀਂ ਲੱਗਾ ਉਹਨੂੰ, ਆਪਣਾ ਐਕਚੁਅਲੀ ਕੁੰਡਾ ਹੀ ਆ ਇਕੱਲਾ। ਮੈਂ ਵੇਖਿਆ ਉਹ ਅੰਦਰ ਕਮਰੇ 'ਚ ਜਾ ਕੇ ਬਿਠਾਏ ਸੀ, ਉੱਥੇ ਟੀ ਵੀ ਲਾ ਕੇ ਦਿੱਤਾ ਸੀਗਾ ਬੱਚਿਆਂ ਨੂੰ ਉਹਨਾਂ ਨੇ।
ਬਟਾਲਾ ਦੀ ਪੌਸ਼ ਕਲੋਨੀ ਚ ਆਏ ਦਿਨ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਆਪਣੇ ਪਤੀ ਤੇ ਦੋ ਭਈਆਂ ਨਾਲ ਰਹਿੰਦੀ ਏਕਤਾ ਵੱਲੋਂ ਭੇਦ ਭਰੇ ਹਾਲਾਤਾਂ 'ਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ। ਦੱਸਿਆ ਜਾ ਰਿਹਾ ਹੈ ਘਟਨਾ ਸਮੇਂ ਪਤੀ ਘਰ 'ਚ ਮੌਜੂਦ ਨਹੀਂ ਸੀ। ਮੌਕੇ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਹਿਲਾ ਦੀ ਘਰ 'ਚੋਂ ਲਾਸ਼ ਪੱਖੇ ਨਾਲ ਲਟਕਦੀ ਮਿਲੀ ਹੈ ਤੇ ਦੱਸਿਆ ਕਿ ਬੱਚਿਆਂ ਨੇ ਜਦ ਆਪਣੀ ਮਾਂ ਨੂੰ ਇਸ ਹਾਲਤ 'ਚ ਦੇਖਿਆ ਤਾਂ ਘਰ ਦੀ ਛੱਤ ਤੇ ਚੜ੍ਹ ਕੇ ਗੁਆਂਢੀਆਂ ਨੂੰ ਬੁਲਾਇਆ ਤਾਂ ਮ੍ਰਿਤਕਾ ਦੇ ਪਤੀ ਨੂੰ ਸੂਚਿਤ ਕੀਤਾ ਗਿਆ। ਜਾਣਕਾਰੀ ਮੁਤਾਬਕ ਪਤੀ ਨੇ ਹੀ ਪਤਨੀ ਦੀ ਲਾਸ਼ ਨੂੰ ਪੱਖੇ ਤੋਂ ਉਤਾਰਿਆ।
ਏਕਤਾ ਵਾ ਕੁੜੀ, ਵਾਈਫ ਆਫ ਨਿਤਿਸ਼ ਕੁਮਾਰ, ਆਪਣਾ ਸੂਰੀਆ ਇਨਕਲੇਵ 'ਚ ਰਹਿੰਦੇ ਨੇ। ਇਹਨਾਂ ਦੇ ਆਪਣਾ ਫੋਨ ਆਇਆ ਸੀ ਸਾਨੂੰ ਆਪਣਾ ਉੱਤੋਂ ਚੰਡੀਗੜ੍ਹੋਂ ਵੀ ਇਹਨੇ ਕੁੜੀ ਨੇ ਫਾਹਾ ਲਿਆ, ਆਪਣਾ ਇੱਕ ਸੌ ਬਾਰਾਂ ਤੋਂ ਕੰਪਲੇਂਟ ਕੀਤੀ ਹੋਣੀ ਇੱਥੋਂ ਕਿਸੇ ਨੇ। ਅਤੇ ਆਪਾਂ ਆ ਕੇ ਵੇਖਿਆ, ਮੇਰੇ ਆਉਂਦਿਆਂ ਨੂੰ ਪਹਿਲਾਂ ਇਹਨੇ ਜਿਹੜੀ ਡੈੱਡ ਬੋਡੀ ਸੀ ਪੱਖੇ ਨਾਲ ਲਟਕਦੀ ਲਾ ਲਈ ਸੀਗੀ। ਅਤੇ ਹੁਣ ਇਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋਈ ਆ ਅਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ।
ਹੂੰ। ਹੂੰ।
ਪੋਸਟਮਾਰਟਮ ਤੋਂ ਬਾਅਦ ਪੋਸਟਮਾਰਟਮ ਕਰਾਉਣ ਲੱਗੇ ਹਾਂ।
ਇਹ ਇਹਦੇ ਹੈ।
ਬੱਚਿਆਂ ਨੇ ਕਿਹਾ ਵਾ ਵੀ ਸਾਨੂੰ ਕਮਰੇ ਦੇ ਵਿੱਚ ਡੱਕ ਕੇ ਮੰਮਾ ਨੇ ਅਤੇ ਆਪ ਜਾ ਕੇ ਅਤੇ ਫਾਹਾ ਲੈ ਲਿਆ। ਅਸੀਂ ਕਹਿੰਦੇ ਸੀ ਕਿ ਇੰਨੀ ਗੱਲ ਮੰਮਾ ਨਾ ਲਓ, ਨਾ ਲਓ, ਅਤੇ ਇੰਨੀ ਗੱਲ ਕਹੀ ਆ।
ਹੂੰ।
ਬਾਕੀ ਤਫਤੀਸ਼ 'ਚ ਆਂਢੀਆਂ ਗੁਆਂਢੀਆਂ ਤੋਂ ਆਪਣੀ ਤਫਤੀਸ਼ ਦੇ ਵਿੱਚ ਸਾਰੀ ਬਰੀਕੀ ਨਾਲ ਜਾਂਚ ਜਾਂਚ ਕਰਕੇ ਅਤੇ ਪਤਾ ਲੱਗਾ ਗਿਆ।
ਅ, ਪਤੀ ਨੇ ਦੱਸਿਆ ਕੁਝ ਤੁਹਾਡੇ?
ਪਤੀ ਨੇ ਤਾਂ ਦੱਸਿਆ ਸੀਗਾ ਮੇਰੇ ਸਹੁਰਿਆਂ ਨਾਲ ਅਣਬਣ ਹੈਗੀ ਸੀ ਮਾੜੀ ਮੋਟੀ, ਮੇਰੀ ਘਰ ਦੀ ਦੀ ਮੇਰੀ, ਅਤੇ ਬੋਲਚਾਲ ਘੱਟ ਸੀ ਉਹਨਾਂ ਨਾਲ।
ਹੂੰ। ਹੂੰ।
ਰਾਤੀ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ ਅਤੇ ਬਟ ਗੱਲ ਕਰਦੇ ਨਹੀਂ ਸੀ। ਉਹ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ, ਆ ਰਹੇ ਨੇ ਉਹ। ਉਹਨਾਂ ਨੇ ਆਣ ਕੇ ਇਹੋ ਦੱਸਿਆ ਵੀ ਆਪਾਂ ਵੇਖਿਆ ਤਾਂ ਗੇਟ ਬਾਹਰੋਂ ਬੰਦ ਸੀਗਾ, ਗੇਟ ਖੋਲ੍ਹ ਕੇ ਜਾ ਕੇ ਵੇਖਿਆ ਵੀ ਉਹਨੇ ਫਾਹਾ ਲਿਆ ਤਾਂ ਅੰਦਰ ਲਮਕੀ ਪਈ ਆ।
ਠੀਕ।
ਕਾਰਵਾਈ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜਾਂ ਆਪਣਾ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਇਹਦੇ।
ਪੇਕੇ ਪਰਿਵਾਰ ਨੂੰ ਉਡੀਕੇ ਜਾਏ। ਨਹੀਂ, ਡੱਕੇ ਬਾਹਰੋਂ ਤਾਲਾ ਨਹੀਂ ਲੱਗਾ ਉਹਨੂੰ ਆਪਣਾ, ਐਕਚੁਅਲੀ ਕੁੰਡਾ ਹੀ ਆ ਇਕੱਲਾ। ਮੈਂ ਵੇਖਿਆ ਉਹ ਅੰਦਰ ਕਮਰੇ 'ਚ ਜਾ ਕੇ ਬਿਠਾਏ ਸੀ, ਉੱਥੇ ਟੀ ਵੀ ਲਾ ਕੇ ਦਿੱਤਾ ਸੀਗਾ ਬੱਚਿਆਂ ਨੂੰ ਉਹਨਾਂ ਨੇ।